ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਆ, ਰਸੂਲਾਂ ਦੇ ਕੰਮ ਉਹਦਾ 19 ਨੰਬਰ ਅਧਿਆਏ, ਉਹਦੀ 11 ਤੇ 12 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਪਰਮੇਸ਼ਵਰ ਪੌਲਸ ਦੇ ਹੱਥੋਂ ਅਨੋਖੀਆਂ ਕਰਾਮਾਤਾਂ ਵਿਖਾਲਦਾ ਸੀ, ਇੱਥੋਂ ਤੀਕ ਜੋ ਰੁਮਾਲ ਅਰ ਪਟਕੇ ਉਹਦੇ ਸਰੀਰ ਨੂੰ ਛੁਆ ਕੇ ਰੋਗੀਆਂ ਉੱਤੇ ਪਾਉਂਦੇ ਸਨ ਅਤੇ ਉਹਨਾਂ ਦੇ ਰੋਗ ਜਾਂਦੇ ਰਹਿੰਦੇ ਔਰ ਦੁਸ਼ਟ ਆਤਮੇ ਨਿਕਲ ਜਾਂਦੇ ਸਨ। Hallelujah, hallelujah. ਸੋ ਅਨੋਖੀਆਂ ਕਰਾਮਾਤਾਂ ਕੀ ਆ? ਚਮਤਕਾਰ, ਅਨੋਖੇ ਕੰਮ ਜੋ ਮਨੁੱਖਾਂ ਦੇ ਲਈ ਪੋਸੀਬਲ ਨਹੀਂ ਆ, ਜੋ ਮਨੁੱਖਾਂ ਦੇ ਲਈ ਅਣਹੋਣੇ ਆ, ਇੰਪੋਸੀਬਲ ਆ, ਪਰ ਪਰਮੇਸ਼ਵਰ ਦੇ ਲਈ ਸਭ ਕੁਝ ਹੋ ਸਕਦਾ ਆ। ਹਾਲੇਲੂਇਆ। ਵਚਨ 'ਚ ਲਿਖਿਆ ਆ, ਕਹਿੰਦਾ ਜੋ ਮਨੁੱਖਾਂ ਦੇ ਲਈ ਅਣਹੋਣਾ ਆ, ਪਰਮੇਸ਼ਵਰ ਤੋਂ ਸਭੋ ਕੁਝ ਹੋ ਸਕਦਾ ਆ। ਤਾਂ ਇੱਥੇ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਪੌਲੁਸ ਦੇ ਹੱਥੋਂ, ਸੰਤ ਪੌਲੁਸ ਇੱਕ ਇਨਸਾਨ ਹੀ ਤੇ ਆ, ਪਰ ਉਹ ਇਨਸਾਨ ਜਿਹਦਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਸੁਧਰ ਗਿਆ, ਉਹ ਇਨਸਾਨ ਜਿਹਨੇ ਪਵਿੱਤਰ ਆਤਮਾ ਦੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦਿੱਤਾ, ਉਹ ਇਨਸਾਨ ਜਿਹਨੇ ਵਿਸ਼ਵਾਸ ਕੀਤਾ ਕਿ ਹਾਂ ਪਰਮੇਸ਼ਵਰ ਹੈ, ਉਹ ਸਭ ਕੁਝ ਕਰਨ ਦੇ ਲਈ ਸਾਮਰਥੀ ਆ। ਪੌਲੁਸ ਉਹ ਇਨਸਾਨ ਆ ਜੋ ਪਵਿੱਤਰਤਾਈ ਦੇ ਵਿੱਚ ਚੱਲਿਆ, ਆਤਮਾ ਦੇ ਇਨਸਾਨ ਅਨੁਸਾਰ ਚੱਲਿਆ। ਤੇ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਪੌਲੁਸ ਦੇ ਹੱਥੋਂ ਅਨੋਖੀਆਂ ਕਰਾਮਾਤਾਂ ਵਿਖਾਲਦਾ ਸੀ। ਪ੍ਰਭੂ ਪੌਲੁਸ ਦੇ ਰਾਹੀਂ ਚਮਤਕਾਰ ਕਰਦੇ ਸੀ। ਹਾਲੇਲੂਇਆ। ਤੇ ਅੱਜ ਜਦੋਂ ਪ੍ਰਭੂ ਜੀ ਦੇ ਦਾਸ ਪਾਸਟਰ ਦਿਓਲ ਜੀ ਨੇ ਇੱਥੇ ਆਉਣਾ ਆ, ਉਦਾਂ ਹੀ ਚਿੰਨ੍ਹ ਤੇ ਚਮਤਕਾਰ ਹੋਣਗੇ ਜਿੱਦਾਂ ਪੌਲੁਸ ਦੇ ਹੱਥੋਂ ਪਰਮੇਸ਼ਵਰ ਨੇ ਦਿਖਾਲੇ ਸੀਗੇ। ਹਾਲੇਲੂਇਆ। ਅਰੇ ਸੱਚੀ ਤੁਸੀਂ ਅੱਜ ਪੂਰਾ ਹੁੰਦਾ ਦੇਖੋਗੇ, ਸੇਮ ਵੇ ਦੇ ਨਾਲ ਜਿਵੇਂ ਪਰਮੇਸ਼ਵਰ ਜੀ ਨੇ ਪੌਲੁਸ ਨੂੰ ਇਸਤੇਮਾਲ ਕੀਤਾ, ਅੱਜ ਪ੍ਰਭੂ ਆਪਣੇ ਦਾਸ ਪਾਸਟਰ ਹਰਪ੍ਰੀਤ ਦਿਓਲ ਜੀ ਨੂੰ ਇਸਤੇਮਾਲ ਕਰਨਗੇ। ਹਾਲੇਲੂਇਆ। ਔਰ ਵਚਨ 'ਚ ਲਿਖਿਆ, ਲੋਕੀ ਕੀ ਕਰਦੇ ਸੀ? ਰੁਮਾਲ ਲਿਆਉਂਦੇ ਸੀ, ਪਟਕੇ ਲਿਆਉਂਦੇ ਸੀਗੇ ਤੇ ਉਹ ਪੌਲੁਸ ਦੀ ਬਾਡੀ ਨੂੰ ਟੱਚ ਕਰ ਦਿੰਦੇ ਸੀਗੇ, ਫਿਰ ਜਾ ਕੇ ਉਸ ਕੱਪੜੇ ਨੂੰ ਜਿਹੜੇ ਲੋਕੀ ਬਿਮਾਰ ਹੁੰਦੇ ਸੀ ਉਹਨਾਂ ਦੇ ਉੱਤੇ ਪਾ ਦਿੰਦੇ ਸੀ। ਔਰ ਵਚਨ ਦੇ ਵਿੱਚ ਲਿਖਿਆ, ਕਹਿੰਦਾ ਉਹਨਾਂ ਦੇ ਰੋਗ ਜਾਂਦੇ ਰਹਿੰਦੇ ਤੇ ਦੁਸ਼ਟ ਆਤਮੇ ਨਿਕਲ ਜਾਂਦੇ ਸੀ। ਹਾਲੇਲੂਇਆ। ਜਿਹੜੇ ਲੋਕ ਪਰਮੇਸ਼ਵਰ ਦੇ ਵਿੱਚ ਵਫਾਦਾਰੀ ਨਾਲ ਚੱਲਦੇ ਆ, ਪ੍ਰਭੂ ਜੀ ਦੇ ਚੁਣੇ ਹੋਏ, ਠਹਿਰਾਏ ਹੋਏ ਜਿਹੜੇ ਦਾਸ ਆ, ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਦਾ ਅਭਿਸ਼ੇਕ ਆ, ਜਿਹੜੇ ਪਵਿੱਤਰ ਆਤਮਾ ਦੀ ਆਵਾਜ਼ ਨੂੰ ਸੁਣਦੇ ਆ, ਐਸਾ ਮਸਹ ਪ੍ਰਭੂ ਉਹਨਾਂ ਦੇ ਉੱਤੇ ਪਾ ਦਿੰਦੇ ਆ ਕਿ ਅਗਰ ਲੋਕ ਉਹਨਾਂ ਨੂੰ ਆਪਣਾ ਕੱਪੜਾ ਹੀ ਛੁਆ ਲੈਣ ਔਰ ਉਸ ਕੱਪੜੇ ਨੂੰ ਫਿਰ ਨਿਹਚਾ ਦੇ ਨਾਲ ਜਾ ਕੇ ਰੋਗੀਆਂ ਦੇ ਉੱਤੇ ਜਾਂ ਦੁਸ਼ਟ ਦੇ ਜਕੜਿਆਂ ਦੇ ਉੱਤੇ ਪਾ ਦੇਣ, ਤਾਂ ਉਹ ਡਿਲੀਵਰ ਹੋ ਜਾਣਗੇ, ਹੀਲ ਹੋ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।
ਮੈਨੂੰ ਯਾਦ ਆ ਜਦੋਂ ਸੰਤ ਹਰਭਜਨ ਸਿੰਘ ਜੀ ਜਿਸਮਾਨੀ ਤੌਰ ਤੇ ਆਪਣੇ ਵਿਚਕਾਰ ਸੀਗੇ, ਤਾਂ ਉਹਨਾਂ ਨੂੰ ਪਵਿੱਤਰ ਆਤਮਾ ਨੇ ਕਿਹਾ ਇੱਕ ਵਾਰੀ ਰੁਮਾਲਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ। ਤਾਂ ਉਹਨਾਂ ਨੇ ਕਿਹਾ ਸੰਗਤ ਨੂੰ ਕਿ ਤੁਸੀਂ ਆਪਣੇ ਲਈ ਨਾ ਰੁਮਾਲ ਖਰੀਦ ਕੇ ਲੈ ਕੇ ਆਇਓ, ਤਾਂ ਉਹਨਾਂ ਰੁਮਾਲਾਂ ਦੇ ਉੱਤੇ ਦੁਆ ਕੀਤੀ ਜਾਏਗੀ। ਸੋ ਜਿਹੜੇ ਪੁਰਾਣੇ ਸੇਵਾਦਾਰ ਭੈਣ ਭਰਾ ਆ, ਉਹਨਾਂ ਨੂੰ ਸ਼ਾਇਦ ਯਾਦ ਹੋਊਗਾ। ਓਕੇ, ਹੱਥ ਖੜੇ ਹੋ ਰਹੇ, ਕਹਿੰਦੇ ਸਾਨੂੰ ਯਾਦ ਆ। Wow, praise God. ਇਹ ਬਹੁਤ ਬਰਕਤ ਵਾਲੀ ਗੱਲ ਹੈ ਕਿ ਤੁਸੀਂ ਉਸ ਵੇਲੇ ਦੇ ਲੋਕ ਹੋ ਔਰ ਆਪਣੀ ਚਰਚ ਦੇ ਨਾਲ, ਆਪਣੇ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਨਾਲ ਖੜੇ ਹੋ। ਤਾਂ ਬਹੁਤ ਸਾਰੇ ਲੋਕ ਲੈ ਕੇ ਆਏ ਰੁਮਾਲ, ਔਰ ਉਹਨਾਂ ਰੁਮਾਲਾਂ ਦੇ ਉੱਤੇ ਪ੍ਰਭੂ ਦੇ ਜਨ ਨੇ, ਪ੍ਰਭੂ ਦੇ ਦਾਸ ਨੇ, ਸੰਤ ਹਰਭਜਨ ਸਿੰਘ ਜੀ ਨੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ, ਔਰ ਇੰਨੀਆਂ ਅਮੇਜ਼ਿੰਗ ਟੈਸਟੀਮਨੀਜ਼ ਆਈਆਂ ਉਹਨਾਂ ਰੁਮਾਲਾਂ ਦੇ ਦੁਆਰਾ ਜਿਹੜੀ ਹੀਲਿੰਗ ਕੀਤੀ ਪ੍ਰਭੂ ਨੇ, ਵੰਡਰਫੁਲ ਅਮੇਜ਼ਿੰਗ ਟੈਸਟੀਮਨੀ ਸੀ। ਲੋਕਾਂ ਨੇ ਉਹ ਰੁਮਾਲ ਬਾਹਰ ਵਿਦੇਸ਼ਾਂ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਭੇਜੇ, ਤਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਰੁਮਾਲਾਂ ਦੇ ਦੁਆਰਾ ਪਰਮੇਸ਼ਵਰ ਨੇ ਲੋਕਾਂ ਨੂੰ ਛੂਹਿਆ ਤੇ ਚੰਗਿਆ ਕੀਤਾ। Hallelujah. So first time Punjab ਦੇ ਵਿੱਚ ਕੱਪੜੇ ਦੇ ਉੱਤੇ ਜਿਹੜੀ ਪ੍ਰਾਰਥਨਾ ਕਰਨੀ ਸ਼ੁਰੂ ਹੋਈ ਸੀ, ਉਹ ਪ੍ਰਭੂ ਦੇ ਦਾਸ ਸੰਤ ਹਰਭਜਨ ਸਿੰਘ ਜੀ ਨੇ ਕੀਤੀ ਸੀ, ਕਿਉਂਕਿ ਪ੍ਰਭੂ ਦੇ ਆਤਮਾ ਨੇ ਉਹਨਾਂ ਨੂੰ ਅਗਵਾਈ ਕੀਤੀ ਸੀ। ਉਸ ਦੇ ਪਹਿਲਾਂ ਪੰਜਾਬ ਵਿੱਚ ਕੋਈ ਵੀ ਇਹੋ ਜਿਹੀ ਚਰਚ ਨਹੀਂ ਸੀ ਜਿੱਥੇ ਕੱਪੜੇ ਦੇ ਉੱਤੇ, ਰੁਮਾਲ ਦੇ ਉੱਤੇ ਪ੍ਰਾਰਥਨਾ ਹੋਈ ਹੋਵੇ। ਹਾਂਜੀ, ਅੱਜ ਠੀਕ ਹੈ, ਆਪਾਂ ਹਰ ਰੋਜ਼ ਸਿੱਖਦੇ ਹਾਂ, ਹਰ ਕਿਸੇ ਤੋਂ ਆਪਾਂ ਸਿੱਖਦੇ, ਪਰ ਉਸ ਦੇ ਬਾਅਦ ਵਿੱਚ ਬਹੁਤ ਸਾਰੀਆਂ ਚਰਚਿਸ ਦੇ ਵਿੱਚ ਇਦਾਂ ਪ੍ਰਾਰਥਨਾ ਕਰਨ ਲੱਗ ਗਏ। ਈਵਨ ਸਗਾ ਖੋਜੇਵਾਲ ਦੇ ਵਿੱਚ ਉਸ ਦੇ ਬਾਅਦ ਦੇ ਵਿੱਚ ਨਹੀਂ ਕੀਤੀ ਗਈ, ਪਰ ਹੋਰ ਡਿਫਰੈਂਟ ਚਰਚਿਸ ਨੇ ਉਸ ਚੀਜ਼ ਨੂੰ ਫੋਲੋ ਕੀਤਾ ਔਰ ਟੈਸਟੀਮਨੀਜ਼ ਜ਼ਰੂਰ ਬਣਦੀਆਂ ਹੋਣਗੀਆਂ, ਕਿਉਂਕਿ ਜਿਹੜੀ ਚੀਜ਼ ਵਚਨ ਦੇ ਅਨੁਸਾਰ ਆ, ਉਹਦੇ 'ਚ ਬਹੁਤ ਗਵਾਹੀਆਂ ਬਣਦੀਆਂ ਔਰ ਉਹ ਕੰਮ ਕਰਦੀਆਂ ਆ। ਤਾਂ ਮੈਨੂੰ ਯਾਦ ਹੈ ਇੱਕ ਟੈਸਟੀਮਨੀ, ਇੱਕ ਭੈਣ ਕਹਿੰਦੀ ਕਿ ਮੈਂ ਆਪਣਾ ਜਿਹੜਾ ਰੁਮਾਲ ਪ੍ਰਾਰਥਨਾ ਵਾਲਾ ਮੈਂ ਕਿਸੇ ਵੀ ਟਾਈਮ ਆਪਣੇ ਤੋਂ ਜੁਦਾ ਨਹੀਂ ਕਰਦੀ ਸੀ, ਤੇ ਉਹ ਆਪਣਾ ਰੁਮਾਲ ਆਪਣੀ ਕਮੀਜ਼ ਦੇ ਅੰਦਰ ਲਗਾ ਲੈਂਦੀ ਸੀ ਬਸਕੂਏ ਦੇ ਨਾਲ। ਤਾਂ ਉਸ ਭੈਣ ਨੇ ਦੱਸਿਆ ਕਿ ਉਹਦੀ ਛਾਤੀ ਦੇ ਉੱਤੇ ਬਹੁਤ ਵੱਡੀ ਗਿਲਟੀ ਸੀਗੀ। ਔਰ ਉਹ ਭੈਣ, ਮੈਨੂੰ ਪਤਾ ਨਹੀਂ ਆ ਕਿ ਉਹ ਕਿੱਥੇ ਆ ਹੁਣ, ਪਰ ਉਹ ਬੋਪਾ ਰਾਏ ਤੋਂ ਸੀਗੀ ਉਹ ਭੈਣ। ਸੋ ਜੇ ਬੋਪਾ ਰਾਏ ਦੀ ਸੰਗਤ ਹੋਈ, ਉਹ ਮੈਨੂੰ ਪਤਾ ਉਹ ਜ਼ਰੂਰ ਉਸ ਭੈਣ ਨੂੰ ਜਾਣਦੇ, ਉਹਨੂੰ ਜਾ ਕੇ ਸੁਨੇਹਾ ਦਿਓ, ਅੱਜ ਉਹਦੀ ਗਵਾਹੀ ਸ਼ੇਅਰ ਕੀਤੀ ਸੀ। ਤਾਂ ਕਹਿੰਦੀ ਮੈਂ ਜਦੋਂ ਰੁਮਾਲ ਨੂੰ ਲਗਾ ਕੇ ਰੱਖਦੀ ਸੀ, ਬਸ ਮੈਨੂੰ ਇਹ ਸੀ ਕਿ ਇਸ ਰੁਮਾਲ ਤੇ ਪ੍ਰਾਰਥਨਾ ਹੋਈ, ਔਰ ਕਦੀ ਕਹਿੰਦੀ ਮੈਂ ਇਹ ਕਿਹਾ ਨਹੀਂ ਸੀ ਕਿ ਇਹ ਗਿਲਟੀ ਜਿਹੜੀ ਆ ਇਸ ਰੁਮਾਲ ਦੇ ਦੁਆਰਾ ਗਾਇਬ ਹੋ ਜੂਗੀ। ਪਰ ਕਹਿੰਦੀ ਇੱਕ ਦਿਨ ਮੈਂ ਅਚਨਚੇਤ ਹੀ ਕਹਿੰਦੀ ਨੋਟਿਸ ਕੀਤਾ ਤੇ ਮੇਰੀ ਛਾਤੀ ਵਿੱਚ ਗਿਲਟੀ ਹੈ ਹੀ ਨਹੀਂ ਸੀ, ਉਹ ਟਿਊਮਰ ਡਿਸਅਪੀਅਰ ਹੋ ਚੁੱਕਿਆ ਸੀਗਾ। ਹਾਲੇਲੂਇਆ। ਸੋ ਪ੍ਰਭੂ ਦੀ ਵਡਿਆਈ ਹੋਏ। ਪ੍ਰਭੂ ਚਿੰਨ੍ਹ ਤੇ ਚਮਤਕਾਰ ਕਰਨ ਵਾਲਾ ਪਰਮੇਸ਼ਵਰ ਆ, ਉਹ ਜ਼ਿੰਦਾ ਪਰਮੇਸ਼ਵਰ ਆ। ਔਰ ਚਮਤਕਾਰ ਕੀ ਹੁੰਦੇ ਆ?
ਜਿਹੜੇ ਕੰਮ ਮਾਮੂਲੀ ਨਹੀਂ ਆ, ਜਿੱਥੇ ਸਾਨੂੰ ਲੱਗਦਾ ਆ ਕਿ ਹੁਣ ਕੋਈ ਰਾਹ ਨਹੀਂ, ਉੱਥੇ ਰਾਹ ਬਣ ਜੇ, ਇਹੀ ਚਮਤਕਾਰ ਆ। ਜਦੋਂ ਤੁਹਾਨੂੰ ਲੱਗਦਾ ਮੇਰੇ ਕੋਲੇ ਕੁਝ ਖਾਣ ਨੂੰ ਨਹੀਂ ਆ, ਉੱਥੇ ਤੁਹਾਡੇ ਰੱਜਣ ਜੋਗਾ ਪੈਦਾ ਹੋ ਜਵੇ, ਇਹੀ ਚਮਤਕਾਰ ਆ। ਜਿੱਥੇ ਤੁਹਾਨੂੰ ਕੁਝ ਨਹੀਂ ਨਜ਼ਰ ਆਉਂਦਾ, ਉੱਥੇ ਤੁਹਾਡੇ ਲਈ ਇੰਤਜ਼ਾਮ ਹੋ ਜਵੇ, ਇਹੀ ਤਾਂ ਚਮਤਕਾਰ ਆ। ਹਾਲੇਲੂਇਆ। ਅਮੇਜ਼ਿੰਗ ਥਿੰਗਸ ਜਿਹੜੀਆਂ ਆ, ਜਿਹੜੀਆਂ ਇੱਕਦਮ ਵੱਖਰੀਆਂ ਚੀਜ਼ਾਂ ਆ, ਉਹਨਾਂ ਨੂੰ ਹੀ ਚਮਤਕਾਰ ਕਿਹਾ ਜਾਂਦਾ। ਔਰ ਬਾਈਬਲ ਦਾ ਪਰਮੇਸ਼ਵਰ, ਸੈਨਾਵਾਂ ਦਾ ਯਹੋਵਾ ਪਰਮੇਸ਼ਵਰ, ਪ੍ਰਭੂ ਯਿਸੂ ਨਾਸਰੀ ਪਰਮੇਸ਼ਵਰ, ਉਹ ਅੱਜ ਵੀ ਉਸੇ ਸਾਮਰਥ ਦੇ ਨਾਲ ਕੰਮ ਕਰਨ ਵਾਲਾ ਪਰਮੇਸ਼ਵਰ। ਹਾਲੇਲੂਇਆ। ਪ੍ਰਭੂ ਜੀ ਅੱਜ ਵੀ ਸਾਡੇ ਵਿੱਚ ਉਹਨਾਂ ਵਾਅਦਿਆਂ ਨੂੰ ਪੂਰਾ ਕਰ ਰਹੇ ਆ, ਕਿਉਂਕਿ ਉਹ ਵਾਅਦੇ ਨੂੰ ਪੂਰਾ ਕਰਨ ਵਾਲੇ ਪਰਮੇਸ਼ਵਰ। ਹਾਲੇਲੂਇਆ। ਉਸੇ ਸਾਮਰਥ ਦੇ ਨਾਲ ਪ੍ਰਭੂ ਅੱਜ ਵੀ ਆਪਣੇ ਦਾਸ ਦੇ ਰਾਹੀਂ ਕੰਮ ਕਰਦੇ, ਕਿਉਂਕਿ ਉਹੀ ਪਵਿੱਤਰ ਆਤਮਾ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਅੰਦਰ ਆ, ਵਚਨ 'ਚ ਲਿਖਿਆ, ਮੈਂ ਉਹ ਆਪਣਾ ਆਤਮਾ ਤੁਹਾਡੇ ਉੱਤੇ ਵਹਾ ਦਿਆਂਗਾ। ਕੀ ਤੁਸੀਂ ਨਹੀਂ ਜਾਣਦੇ ਕਿ ਤੁਹਾਡਾ ਜਿਹੜਾ ਸਰੀਰ ਆ ਉਹ ਪਵਿੱਤਰ ਆਤਮਾ ਦਾ ਮੰਦਿਰ ਆ? ਉਹ ਤੁਹਾਡੇ ਵਿੱਚ ਰਹੇਗਾ, ਤੁਹਾਡੇ ਨਾਲ ਚੱਲੇਗਾ। ਤਾਂ ਸੇਮ ਸਪਿਰਿਟ ਪਰਮੇਸ਼ਵਰ ਨੇ ਆਪਣੇ ਦਾਸ ਪਾਸਟਰ ਦਿਓਲ ਜੀ ਨੂੰ ਦਿੱਤਾ ਆ। ਹਾਲੇਲੂਇਆ। ਕਿਹੜਾ ਆਤਮਾ? ਯਿਸੂ ਮਸੀਹ ਵਾਲਾ ਆਤਮਾ। ਕਿਹੜਾ ਆਤਮਾ? ਯਿਸੂ ਮਸੀਹ ਵਾਲਾ ਆਤਮਾ। ਤਾਂ ਜਦੋਂ ਸੇਮ ਸਪਿਰਿਟ ਆ, ਤਾਂ ਉਸ ਸਪਿਰਿਟ ਦੀ ਅਨੋਇੰਟਿੰਗ ਵੀ ਸੇਮ ਆ, ਉਸ ਸਪਿਰਿਟ ਦੀ ਪਾਵਰ ਵੀ ਸੇਮ ਆ, ਉਸ ਸਪਿਰਿਟ ਦੀ ਸਟਰੈਂਥ ਵੀ ਸੇਮ ਆ। ਔਰ ਜਦੋਂ ਉਸ ਸਪਿਰਿਟ ਦੀ ਪਾਵਰ ਦੇ ਨਾਲ ਇੱਥੇ ਪ੍ਰੋਕਲੇਮ ਕੀਤਾ ਜਾਊਗਾ, ਵਰਡ ਰਿਲੀਜ਼ ਕੀਤਾ ਜਾਊਗਾ, ਅੱਜ ਚਿੰਨ੍ਹ ਤੇ ਚਮਤਕਾਰ ਹੋਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਤੁਸੀਂ ਖੁੱਲੀਆਂ ਅੱਖਾਂ ਦੇ ਨਾਲ ਦੇਖੋਗੇ, ਤੁਸੀਂ ਗਵਾਹ ਹੋਵੋਗੇ, ਕਿਉਂਕਿ ਉਹ ਚਮਤਕਾਰ ਤੁਹਾਡੇ ਹੀ ਜੀਵਨ ਦੇ ਵਿੱਚ ਹੋਣਗੇ। ਹਾਲੇਲੂਇਆ। ਤਾਂ ਇਹ ਕੰਪਲੀਟਲੀ ਬਿਬਲੀਕਲ ਆ, ਇਹਦੇ ਉੱਤੇ ਕੋਈ ਚੈਲੰਜ ਨਹੀਂ ਕਰ ਸਕਦਾ ਕਿ ਇਹ ਕਿੱਦਾਂ ਹੋ ਸਕਦਾ ਆ, ਕਿਉਂਕਿ ਜੇ ਤੁਸੀਂ ਪ੍ਰਭੂ ਨੂੰ ਚੈਲੰਜ ਕਰੋਗੇ, ਤੁਹਾਨੂੰ ਕੁਝ ਨਹੀਂ ਮਿਲਣ ਵਾਲਾ ਤੇ ਪ੍ਰਭੂ ਦਾ ਕੁਝ ਵੀ ਨੁਕਸਾਨ ਨਹੀਂ ਹੋਣ ਵਾਲਾ। ਪ੍ਰਭੂ ਦੇ ਕੋਲੇ ਚੈਲੰਜ ਲੈ ਕੇ ਨਾ ਆਓ, ਪ੍ਰਭੂ ਦੇ ਕੋਲੇ ਹਲੀਮ ਦਿਲ ਲੈ ਕੇ ਆਓ। ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਚਮਤਕਾਰ ਦੇਖਣਾ ਚਾਹੁੰਦੇ ਹੋ, ਅਗਰ ਕੋਈ ਬੰਦਾ ਕਹਿੰਦਾ, ਮੈਂ ਕਹਿੰਦਾ ਕਿ ਪ੍ਰਭੂ ਮੇਰੇ ਜੀਵਨ ਦੇ ਵਿੱਚ ਚਮਤਕਾਰ ਕਰਕੇ ਦਿਖਾਏ, ਤਾਂ ਬਾਈਬਲ ਦੇ ਵਿੱਚ ਜਿਨ੍ਹਾਂ ਦੇ ਜੀਵਨ 'ਚ ਚਮਤਕਾਰ ਹੋਏ, ਉਹਨਾਂ ਵਰਗੇ ਬਣ ਕੇ ਆ ਜਾਓ, ਤੁਹਾਡੇ ਜੀਵਨ 'ਚ ਵੀ ਹੋ ਜਾਣਗੇ। ਹਾਲੇਲੂਇਆ। ਜਿਹੜਾ ਵੀ ਚਮਤਕਾਰ ਦੇਖਣਾ ਚਾਹੁੰਦਾ, ਉਹ ਉਦਾਂ ਦਾ ਬਣ ਕੇ ਆਵੇ ਜਿੱਦਾਂ ਦੇ ਲੋਕਾਂ ਦੇ ਜੀਵਨ ਦੇ ਵਿੱਚ ਚਮਤਕਾਰ ਹੋਏ। ਉਹ ਔਰਤ ਜਿਹਨੂੰ ਲਹੂ ਪੈਣ ਦੀ ਬਿਮਾਰੀ ਸੀ, ਉਹ ਵੈਦਾਂ ਕੋਲੋਂ ਇਲਾਜ ਕਰਵਾ ਚੁੱਕੀ ਸੀ, ਹਕੀਮਾਂ ਦੇ ਕੋਲੋਂ ਇਲਾਜ ਕਰਵਾ ਚੁੱਕੀ ਸੀ, ਕਈ ਸਿਆਣਿਆਂ ਦੇ ਕੋਲੇ ਵੀ ਜਾ ਚੁੱਕੀ ਸੀ। ਪਤਾ ਨਹੀਂ ਵਿਚਾਰੀ ਕਿੰਨੀ ਦੁਖੀ ਹੋਊਗੀ, ਪਰ ਉਹ ਘਰ ਵਿੱਚ ਨਹੀਂ ਬੈਠੀ ਰਹੀ। ਉਹ ਆਪਣੇ ਘਰੋਂ ਨਿਕਲੀ, ਉਹਨੇ ਮਨ ਵਿੱਚ ਨਿਹਚਾ ਕੀਤੀ, ਕਹਿੰਦੀ ਜੇ ਮੈਂ ਪੱਲਾ ਹੀ ਛੂ ਲਵਾਂ ਤੇ ਮੈਂ ਚੰਗੀ ਹੋ ਜਾਊਂਗੀ। ਹਾਂ, ਜੇ ਤੁਸੀਂ ਵੀ ਚਾਹੁੰਦੇ ਆ ਕਿ ਇੱਕਦਮ ਇਨਸਟੈਂਟਲੀ ਤੁਹਾਡੇ ਨਾਲ ਹੋ ਜਾਏ, ਉਸ ਔਰਤ ਵਰਗੀ ਨਿਹਚਾ ਲੈ ਕੇ ਆ ਜਾਓ, ਤੁਹਾਡੇ ਨਾਲ ਵੀ ਹੋ ਜਾਊਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ।
ਅੰਨੇ ਸੜਕ ਦੇ ਕੰਢੇ ਤੇ ਬੈਠੇ ਹੋਏ ਸੀਗੇ। ਉਹਨਾਂ ਨੇ ਕਿਹਾ, ਹੇ ਦਾਊਦ ਦੇ ਪੁੱਤਰ, ਹੇ ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ। ਤਾਂ ਪ੍ਰਭੂ ਯੀਸੂ ਮਸੀਹ ਉਹਨਾਂ ਦੇ ਕੋਲੇ ਆਏ। ਉਹਨਾਂ ਨੇ ਕਿਹਾ, ਦੱਸੋ ਮੈਂ ਤੁਹਾਡੇ ਲਈ ਕੀ ਕਰ ਸਕਦਾ ਹਾਂ? ਉਹਨਾਂ ਨੇ ਕਿਹਾ, ਅਸੀਂ ਵੇਖਣਾ ਚਾਹੁੰਦੇ ਹਾਂ। ਕਹਿੰਦੇ, ਕੀ ਤੁਸੀਂ ਨਿਹਚਾ ਕਰਦੇ ਆ? ਉਹਨਾਂ ਨੇ ਕਿਹਾ, ਹਾਂ, ਨਿਹਚਾ ਕਰਦੇ ਹਾਂ। ਤਾਂ ਉਹ ਸੁਜਾਖੇ ਹੋ ਗਏ। ਹਾਲੇਲੂਇਆ। ਅਗਰ ਤੁਸੀਂ ਚਮਤਕਾਰ ਦੇਖਣਾ ਚਾਹੁੰਦੇ ਆ, ਤੁਸੀਂ ਵੀ ਆਪਣੇ ਮੂੰਹ ਤੋਂ ਉਹਨਾਂ ਅੰਨਿਆਂ ਦੇ ਵਾਂਗ ਪੁਕਾਰੋ ਕਿ ਹੇ ਦਾਊਦ ਦੇ ਪੁੱਤਰ, ਹੇ ਯਿਸੂ ਨਾਸਰੀ, ਹੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਇਕਲੌਤੇ ਪੁੱਤਰ, ਅੱਜ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਚਮਤਕਾਰ ਦੇਖਣਾ ਚਾਹੁੰਦੇ ਆ। ਤੁਸੀਂ ਉਹਨਾਂ ਅੰਨਿਆਂ ਦੇ ਵਾਂਗ ਹਲੀਮ ਹੋਵੋ, ਉਹਨਾਂ ਅੰਨਿਆਂ ਦੇ ਵਾਂਗ ਪੁਕਾਰੋ, ਤੁਹਾਡੇ ਜੀਵਨ ਦੇ ਵਿੱਚ ਵੀ ਚਮਤਕਾਰ ਹੋ ਜਾਊਗਾ, ਤੁਸੀਂ ਆਪ ਉਹਦੇ ਗਵਾਹ ਬਣ ਜਾਓਗੇ। ਹਾਲੇਲੂਇਆ। ਕਿਉਂਕਿ ਜਿੱਥੇ ਵੀ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਚਮਤਕਾਰ ਦੇਖਦੇ ਹਾਂ, ਉੱਥੇ ਅਸੀਂ ਘਮੰਡ ਨਹੀਂ ਦੇਖਦੇ, ਕਿਉਂਕਿ ਵਚਨ ਦੇ ਵਿੱਚ ਇੱਕ ਜ਼ਬੂਰ ਆ, ਉਹਦੇ ਵਿੱਚ ਲਿਖਿਆ ਹੋਇਆ ਆ, ਕਹਿੰਦਾ ਨਾ ਉਹ ਘਮੰਡੀਆਂ ਦੇ ਕੋਲ ਜਾਂਦਾ ਤੇ ਨਾ ਝੂਠਿਆਂ ਦੇ ਨਾਲ ਯਾਰੀ ਰੱਖਦਾ। ਹਾਲੇਲੂਇਆ। ਉਹ ਘਮੰਡੀਆਂ ਦੇ ਕੋਲ ਹੀ ਨਹੀਂ ਜਾਂਦਾ, ਤੇ ਜਿਹਦੇ ਕੋਲ ਜਾਣਾ ਉਹਨੂੰ ਪਸੰਦ ਨਹੀਂ, ਉਹਦੇ ਜੀਵਨ 'ਚ ਚਮਤਕਾਰ ਕਿੱਦਾਂ ਹੋ ਸਕਦਾ ਆ? ਤਾਂ ਚਮਤਕਾਰ ਲੈਣ ਦੇ ਲਈ, ਚਮਤਕਾਰ ਨੂੰ ਪ੍ਰਾਪਤ ਕਰਨ ਦੇ ਲਈ ਸਾਨੂੰ ਹਲੀਮ ਹੋਣਾ ਪੈਣਾ ਹੈ, ਨਮਰ ਹੋਣਾ ਪੈਣਾ ਹੈ, ਡਾਊਨ ਟੂ ਅਰਥ ਹੋਣਾ ਪੈਣਾ ਹੈ। ਤਾਂ ਜਦੋਂ ਤੁਸੀਂ ਹਲੀਮ ਹੋ ਜਾਓਗੇ, ਨਮਰ ਹੋ ਜਾਓਗੇ, ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋ ਜਾਏਗਾ। ਹਾਲੇਲੂਇਆ। ਸੋ ਅੱਜ ਅਸੀਂ ਚਮਤਕਾਰਾਂ ਦੇ ਬਾਰੇ ਵਿੱਚ ਹੀ ਸਿੱਖਾਂਗੇ, ਕਿਉਂਕਿ ਚਮਤਕਾਰ ਹਰ ਕੋਈ ਇਨਸਾਨ ਆਪਣੇ ਜੀਵਨ ਦੇ ਵਿੱਚ ਚਾਹੁੰਦਾ ਆ ਕਿ ਉਹਦੇ ਜੀਵਨ ਦੇ ਵਿੱਚ ਚਿੰਨ੍ਹ ਹੋਣ, ਚਮਤਕਾਰ ਹੋਣ। ਹੀਲਿੰਗ ਇੱਕ ਚਮਤਕਾਰ ਹੀ ਆ, ਡਿਲੀਵਰੈਂਸ ਵੀ ਇੱਕ ਚਮਤਕਾਰ ਆ। ਤੁਸੀਂ signs, wonders, miracles, healings, deliverance ਚਾਹੁੰਦੇ ਆ, ਅੱਜ ਅਸੀਂ ਉਹਦੇ ਬਾਰੇ ਵਿੱਚ ਸਿੱਖਾਂਗੇ। ਔਰ ਅੱਜ ਇਹ ਇੱਕ ਇੱਕ ਚੀਜ਼ ਇੱਥੇ ਹੋਊਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੇਨ। ਤੁਸੀਂ ਵਚਨ ਸੁਣਦਿਆਂ ਸੁਣਦਿਆਂ ਤਿਆਰ ਹੋਈ ਜਾਇਓ। ਜਦੋਂ ਐਨ ਤਿਆਰੀ ਹੋ ਗਈ, ਪ੍ਰਭੂ ਦੇ ਦਾਸ ਨੇ ਆਣ ਕੇ ਸ਼ਬਦ ਬੋਲਣਾ ਆ, ਉਦੋਂ ਹੀ ਕੰਮ ਹੋ ਜਾਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਸੋ ਜਦੋਂ ਤੁਸੀਂ ਵਚਨ ਸੁਣਨਾ ਆ, ਬਸ ਤੁਸੀਂ ਆਪਣੇ ਆਪ ਨੂੰ ਰੈਡੀ ਕਰਨਾ ਆ। ਤੁਸੀਂ ਬਸ ਇਹ ਕਹਿਣਾ ਆ ਕਿ ਮੈਂ ਅੱਜ ਚਮਤਕਾਰ ਲੈਣਾ ਆ, ਅੱਜ ਮੈਂ ਚਮਤਕਾਰ ਨੂੰ ਆਪਣੇ ਜੀਵਨ ਦੇ ਵਿੱਚ ਦੇਖਣਾ ਚਾਹੁੰਦਾ ਆ। ਪ੍ਰਭੂ, ਮੈਂ ਆਪਣੇ ਮਨ ਨੂੰ ਤੁਹਾਡੇ ਹੱਥਾਂ ਵਿੱਚ ਦਿੰਨਾ ਆ, ਮੇਰੇ ਜੀਵਨ ਵਿੱਚ ਚਮਤਕਾਰ ਕਰੋ ਪ੍ਰਭੂ ਜੀ। ਮੈਂ ਆਪਣੇ ਜੀਵਨ ਦਾ ਖੇਤ ਤੁਹਾਨੂੰ ਦਿੰਨਾ ਪ੍ਰਭੂ, ਚਮਤਕਾਰਾਂ ਦੀ ਫਸਲ ਅੱਜ ਮੇਰੇ ਜੀਵਨ ਦੇ ਵਿੱਚ ਉੱਗੇ ਮੇਰੇ ਪ੍ਰਭੂ। ਆ ਚਮਤਕਾਰ ਦਾ ਗਵਾਹ ਮੈਂ ਬਣਨਾ ਚਾਹੁੰਦਾ ਆ ਪ੍ਰਭੂ। ਮੈਂ ਇਹਨਾਂ ਖੁੱਲੀਆਂ ਅੱਖਾਂ ਦੇ ਨਾਲ ਆਪਣੇ ਜੀਵਨ 'ਚ ਚਮਤਕਾਰ ਨੂੰ ਦੇਖਣਾ ਚਾਹੁੰਦਾ ਆ, ਔਰ ਲੋਕੀ ਖੁੱਲੀਆਂ ਅੱਖਾਂ ਦੇ ਨਾਲ ਮੇਰੇ ਜੀਵਨ ਵਿੱਚ ਹੋਏ ਚਮਤਕਾਰ ਨੂੰ ਦੇਖਣ ਤੇ ਸੁਣਨ। ਹਾਲੇਲੂਇਆ। ਦੇਖੋ, ਇੱਕ ਬਹੁਤ ਭੇਤ ਵਾਲੀ ਗੱਲ ਆ ਕਿ ਪਰਮੇਸ਼ਵਰ ਦੀ ਇੱਛਾ ਆ ਕਿ ਤੁਹਾਨੂੰ ਆਸ਼ੀਸ਼ ਮਿਲੇ, ਓਕੇ? ਤੁਹਾਡੀ ਇੱਛਾ ਆ ਕਿ ਤੁਹਾਨੂੰ ਚਮਤਕਾਰ ਮਿਲੇ, ਪਰ ਤੁਹਾਨੂੰ ਪਤਾ ਚਮਤਕਾਰ ਦੇ ਨਾਲੋਂ ਆਸ਼ੀਸ਼ ਜਿਹੜੀ ਆ ਉਹ ਕਈ ਦਰਜੇ ਵਧੀਆ ਆ। ਹਾਲੇਲੂਇਆ। ਕਿਉਂਕਿ ਜਿਹੜੀ ਆਸ਼ੀਸ਼ ਆ ਉਹਨੂੰ ਐਨੀ ਟਾਈਮ ਰਿਸੀਵ ਕੀਤਾ ਜਾ ਸਕਦਾ, ਕਿਸੇ ਵੀ ਵੇਲੇ ਪ੍ਰਾਪਤ ਕੀਤਾ ਜਾ ਸਕਦਾ ਆ। ਪਰ ਚਮਤਕਾਰ ਕਦੋਂ ਹੁੰਦਾ ਆ? ਜਦੋਂ ਤੁਸੀਂ ਬਹੁਤ ਵੱਡੀ ਸਮੱਸਿਆ ਵਿੱਚ ਹੁੰਦੇ ਆ, ਜਿੱਥੇ ਕੁਝ ਨਹੀਂ ਹੋ ਸਕਦਾ, ਬਸ ਚਮਤਕਾਰ ਹੀ ਤੁਹਾਨੂੰ ਬਚਾ ਸਕਦਾ ਹੈ। ਪਰ ਜਿਹੜੀ ਆਸ਼ੀਸ਼ ਆ ਉਹ ਐਸੀ ਚੀਜ਼ ਆ, ਐਸਾ ਵਰਦਾਨ ਆ, ਐਸੀ ਗਿਫਟ ਆ ਪਰਮੇਸ਼ਵਰ ਦੀ ਜਿਹੜੀ ਤੁਹਾਨੂੰ ਬਿਪਤਾ ਵਿੱਚ ਪੈਣ ਹੀ ਨਹੀਂ ਦਿੰਦੀ। ਹਾਲੇਲੂਇਆ। ਸੋ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਇੱਕ ਚੀਜ਼ ਕਿ ਹਾਂ, ਅਗਰ ਤੁਸੀਂ ਬਿਪਤਾ ਵਿੱਚ ਪੈ ਚੁੱਕੇ ਆ ਤਾਂ ਅੱਜ ਚਮਤਕਾਰ ਤੁਹਾਨੂੰ ਉਸ ਬਿਪਤਾ ਚੋਂ ਬਾਹਰ ਕੱਢੇਗਾ। ਹਾਲੇਲੂਇਆ। ਪਰ ਅਗਰ ਤੁਸੀਂ ਬਿਪਤਾ ਵਿੱਚ ਨਹੀਂ ਪਏ, ਫਿਰ ਤੁਸੀਂ ਆਸ਼ੀਸ਼ ਮੰਗਣੀ ਹੈ। ਹਾਲੇਲੂਇਆ। ਕਿਉਂਕਿ ਦੇਖੋ, ਇੱਕ ਬੰਦਾ ICU ਦੇ ਵਿੱਚ ਹੈ ਔਰ ਉਹ ਟੈਸਟੀਮਨੀ ਮੈਨੂੰ ਮੋਬਾਈਲ ਦੇ ਵਿੱਚ ਆਈ ਵੀ ਸੀ, ਮੇਰੇ ਮੋਬਾਈਲ ਦੇ ਵਿੱਚ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵਿਦ ਫੋਟੋਗ੍ਰਾਫਸ ਤੇ ਉਸ ਬੰਦੇ ਦੇ ਨਾਲ ਗਵਾਹੀ ਲੈ ਕੇ ਆਇਓ। ਮੈਨੂੰ ਪਤਾ ਨਹੀਂ ਉਹ ਫੈਮਿਲੀ ਅੱਜ ਆਏ ਆ ਕਿ ਨਹੀਂ ਆਏ। ਤਾਂ ਇੱਕ ਬੰਦਾ ICU ਦੇ ਵਿੱਚ ਆ, ਡਾਕਟਰਸ ਨੇ ਜਵਾਬ ਦੇ ਦਿੱਤਾ ਕਿ 99% ਇਹ ਬੰਦਾ ਸਰਵਾਈਵ ਨਹੀਂ ਕਰ ਸਕਦਾ, ਇਹ ਬੰਦਾ ਬਸ ਖਤਮ ਸਮਝੋ। ਸਾਡੇ ਹੱਥ ਖੜੇ, ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਇਹਦੇ ਉੱਤੇ ਅਜਮਾ ਕੇ ਦੇਖ ਲਈਆਂ, ਪਰ ਕੋਈ ਅਸਰ ਨਹੀਂ ਹੋ ਰਿਹਾ। ਉਸ ਬੰਦੇ ਨੂੰ ਸਿਰਫ ਚਮਤਕਾਰ ਹੀ ਆ ਜਿਹੜਾ ICU ਚੋਂ ਬਾਹਰ ਕੱਢ ਸਕਦਾ ਹੈ। ਹਾਲੇਲੂਇਆ। ਉਸ ਬੰਦੇ ਨੂੰ ਚਮਤਕਾਰ ਦੀ ਜ਼ਰੂਰਤ ਆ ਕਿ ਪ੍ਰਭੂ ਕਿਰਪਾ ਕਰਨ ਉਸ ਬੰਦੇ ਉੱਤੇ ਤੇ ਉਹ ਬੰਦਾ ICU ਚੋਂ ਬਾਹਰ ਆ ਜਾਏ, ਤਾਂ ਕੀ ਹੋਏਗਾ? ਇਹ ਉਹਦੇ ਜੀਵਨ ਦਾ ਚਮਤਕਾਰ ਹੋਏਗਾ। ਪਰ ਜੇਕਰ ਤੁਹਾਡੇ ਕੋਲੇ ਆਸ਼ੀਸ਼ ਆ, ਫਿਰ ਤੁਸੀਂ ਤੰਦਰੁਸਤ ਹੋਵੋਗੇ ਤੇ ICU ਦੇ ਵਿੱਚ ਜਾਣਾ ਹੀ ਨਹੀਂ ਪਏਗਾ। ਤੇ ਤੁਸੀਂ ਕੀ ਚਾਹੁੰਦੇ ਆ ਕਿ ਤੁਸੀਂ ICU ਚੋਂ ਬਾਹਰ ਆ ਕੇ ਗਵਾਹੀ ਦਿਓ ਕਿ ਜਾਂ ICU 'ਚ ਜਾਣਾ ਹੀ ਨਾ ਪਏ? ਹਾਂ, ICU 'ਚ ਜਾਣਾ ਹੀ ਨਾ ਪਏ। ਤਾਂ ICU ਦੇ ਵਿੱਚ ਨਾ ਜਾਣਾ ਪਏ, ਇਹਦੇ ਲਈ ਤੁਹਾਨੂੰ ਬਲੈਸਿੰਗ ਦੀ ਜ਼ਰੂਰਤ ਆ, ਆਸ਼ੀਸ਼ ਦੀ ਜ਼ਰੂਰਤ ਆ। ਸੋ ਆਸ਼ੀਸ਼ ਦੇਣਾ ਪਰਮੇਸ਼ਵਰ ਚਾਹੁੰਦੇ ਆ। ਹਾਲੇਲੂਇਆ। ਪਰ ਮਿਰਕਲ ਕਰਨ ਦੀ ਸਾਮਰਥ ਵੀ, ਚਮਤਕਾਰ ਕਰਨ ਦੀ ਸਾਮਰਥ ਵੀ ਪ੍ਰਭੂ ਦੇ ਕੋਲ ਆ। ਜਿਹੜੇ ਆਸ਼ੀਸ਼ ਤੋਂ ਰਹਿ ਕੇ ਬਿਪਤਾ ਵਿੱਚ ਫਸ ਚੁੱਕੇ ਆ, ਅੱਜ ਚਮਤਕਾਰ ਉਹਨਾਂ ਨੂੰ ਬਾਹਰ ਕੱਢੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। Hallelujah, hallelujah. ਸੋ ਕਦੀ ਵੀ ਇੰਤਜ਼ਾਰ ਨਾ ਕਰੋ ਕਿ ਮੇਰੇ ਜੀਵਨ ਵਿੱਚ ਨੈਕਸਟ ਮਿਰੇਕਲ ਕਦੋਂ ਹੋਊਗਾ, ਕਿਉਂਕਿ ਨੈਕਸਟ ਮਿਰੇਕਲ ਦੇਖਣ ਦੇ ਲਈ, ਮੰਨ ਲਓ ਅੱਜ ਤੁਹਾਡੇ ਜੀਵਨ ਦੇ ਵਿੱਚ ਇੱਕ ਮਿਰੇਕਲ ਜਿਹੜਾ ਹੈ ਉਹ ਹੋਣ ਜਾ ਰਿਹਾ ਹੈ, ਕਿਉਂਕਿ ਤੁਸੀਂ ਬਹੁਤ ਸਰਵਾਈਵ ਕਰ ਚੁੱਕੇ ਆ ਆਪਣੇ ਕਰਜ਼ੇ ਦੇ ਵਿੱਚ, ਆਪਣੇ ਜੋ ਵੀ ਬਿਮਾਰੀ ਸੀ ਉਹਦੇ ਵਿੱਚ, ਕਲੇਸ਼ ਦੇ ਵਿੱਚ ਬਹੁਤ ਸਰਵਾਈਵ ਕਰ ਚੁੱਕੇ ਆ। ਪਰ ਹੁਣ ਤੁਹਾਨੂੰ ਲੱਗਦਾ ਕਿ you are feeling weak, ਕਿ ਤੁਸੀਂ ਕਮਜ਼ੋਰ ਮਹਿਸੂਸ ਕਰ ਰਹੇ ਹੋਰ ਸਰਵਾਈਵ ਕਰਨ ਦੇ ਲਈ। ਤਾਂ ਅੱਜ ਚਮਤਕਾਰ ਹੋਏਗਾ, ਡੈਫੀਨਿਟਲੀ ਹੋਏਗਾ, 100% ਨਹੀਂ, 1000% ਹੋਏਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਯੈਸ, ਅੱਜ ਮੈਂ ਸ਼ੈਤਾਨ ਨੂੰ ਚੈਲੰਜ ਦਿੰਨੀ ਆ ਕਿ ਉਹ ਅੱਜ ਇੱਥੇ ਚਮਤਕਾਰ ਹੋਣ ਨੂੰ ਰੋਕ ਨਹੀਂ ਸਕਦਾ, ਕਿਉਂਕਿ ਚਮਤਕਾਰ ਇੱਥੇ ਹੋਣ ਜਾ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਕਿਉਂਕਿ ਅੱਜ ਦਾ ਦਿਨ ਠਹਿਰਾਇਆ ਗਿਆ ਆ ਚਮਤਕਾਰਾਂ ਦੇ ਲਈ, ਔਰ ਪਰਮੇਸ਼ਵਰ ਦੇ ਕੰਮ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਪ੍ਰਕਾਸ਼ਿਤ ਵਾਕਿਆ ਦੇ ਵਿੱਚ ਲਿਖਿਆ, ਕਹਿੰਦਾ ਜਿਹੜਾ ਦਰਵਾਜ਼ਾ ਉਹ ਖੋਲ ਦੇਵੇ ਕੋਈ ਉਹਨੂੰ ਬੰਦ ਨਹੀਂ ਕਰ ਸਕਦਾ, ਤੇ ਜਿਹੜੇ ਦਰਵਾਜ਼ੇ ਨੂੰ ਉਹ ਬੰਦ ਕਰ ਦੇ ਕੋਈ ਉਹਨੂੰ ਖੋਲ ਨਹੀਂ ਸਕਦਾ। ਹਾਲੇਲੂਇਆ। ਅੱਜ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਦੇ ਲਈ ਦਰਵਾਜ਼ਾ ਖੁੱਲ ਚੁੱਕਿਆ ਆ ਔਰ ਵੈਰੀ ਦੇ ਆਉਣ ਦਾ ਦਰਵਾਜ਼ਾ ਬੰਦ ਹੋ ਚੁੱਕਿਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਮੀਨ। ਪਰ ਅੱਜ ਦੇ ਬਾਅਦ ਵਿੱਚ ਤੁਸੀਂ ਨੈਕਸਟ ਚਮਤਕਾਰ ਦਾ ਇੰਤਜ਼ਾਰ ਨਹੀਂ ਕਰਨਾ ਹੋਊਗਾ। ਉਹਦੇ ਬਾਅਦ ਚ ਕਾਹਦਾ ਇੰਤਜ਼ਾਰ ਕਰਨਾ ਆ? ਯੈਸ, ਬਲੇਸਿੰਗ ਦਾ, ਆਸ਼ੀਸ਼ ਦਾ, ਬਰਕਤ ਦਾ। ਕਿਉਂਕਿ ਨਵਾਂ ਚਮਤਕਾਰ ਲੈਣ ਦੇ ਲਈ ਕਿੱਥੇ ਜਾਣਾ ਪਊਗਾ? ਬਿਪਤਾ ਦੇ ਵਿੱਚ ਜਾਣਾ ਪਊਗਾ, ਉਸ ਹਾਲਾਤ ਵਿੱਚ ਫਸਣਾ ਪਊਗਾ ਜਿੱਥੋਂ ਕੋਈ ਨਹੀਂ ਕੱਢ ਸਕਦਾ। ਫੇਰ ਚਮਤਕਾਰ ਹੀ ਵਾਪਸ ਕੱਢੂਗਾ, ਤਦ ਤੁਹਾਨੂੰ ਚਮਤਕਾਰ ਜਿਹੜਾ ਆ ਮਿਲ ਸਕਦਾ ਆ। ਇਸ ਲਈ ਅੱਜ ਦੇ ਚਮਤਕਾਰ ਦੇ ਬਾਅਦ ਵਿੱਚ ਤੁਸੀਂ ਚਮਤਕਾਰ ਦਾ ਇੰਤਜ਼ਾਰ ਨਹੀਂ ਕਰਨਾ, ਪਰ ਬਰਕਤ ਦਾ ਇੰਤਜ਼ਾਰ ਕਰਨਾ ਆ, ਕਿਉਂਕਿ ਪ੍ਰਭੂ ਤੁਹਾਨੂੰ ਬਲੈਸ ਕਰਨਾ ਚਾਹੁੰਦੇ ਆ, ਪ੍ਰਭੂ ਤੁਹਾਨੂੰ ਆਸ਼ੀਸ਼ ਦੇਣਾ ਚਾਹੁੰਦੇ ਆ। ਹਾਲੇਲੂਇਆ। ਚਮਤਕਾਰ ਇੱਕ ਸੁਪਰ ਨੈਚੁਰਲ ਐਕਟੀਵਿਟੀ ਆ, ਇੱਕ ਅਲੌਕਿਕ ਪ੍ਰਕਿਰਿਆ ਆ, ਔਰ ਇਹ ਉਦੋਂ ਹੁੰਦੀ ਆ ਜਦੋਂ ਪਰਮੇਸ਼ਵਰ ਆਪ ਉਸ ਕੰਮ ਦੇ ਵਿੱਚ ਦਖਲ ਦਿੰਦੇ ਆ। ਹਾਲੇਲੂਇਆ। ਜਦੋਂ ਪ੍ਰਭੂ ਆਪ ਆਪਣੇ ਮਨ ਦੇ ਨਾਲ ਉਸ ਕੰਮ ਦੇ ਵਿੱਚ ਇਨਵੋਲਵ ਹੋ ਜਾਂਦੇ ਆ, ਉੱਥੇ ਚਮਤਕਾਰ ਹੋ ਜਾਂਦਾ ਹੈ। ਹਾਲੇਲੂਇਆ। ਸੋ ਅੱਜ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋਣ ਜਾ ਰਿਹਾ, ਇਹਦਾ ਮਤਲਬ ਭਲਾ ਕੀ ਆ?
ਤੁਹਾਡੇ ਕੰਮਾਂ ਦੇ ਵਿੱਚ ਪ੍ਰਭੂ ਆਪ ਇਨਵੋਲਵ ਹੋਣ ਜਾ ਰਹੇ ਆ। ਹਾਲੇਲੂਇਆ। ਤੁਹਾਡੀ ਫਾਈਨੈਂਸ ਦੇ ਵਿੱਚ ਪ੍ਰਭੂ ਆਪ ਇਨਵੋਲਵ ਹੋਣ ਜਾ ਰਹੇ ਆ। ਤੁਹਾਡੀ ਹੀਲਿੰਗ ਦੇ ਲਈ ਪ੍ਰਭੂ ਆਪ ਕੰਮ ਕਰਨ ਜਾ ਰਹੇ ਆ। ਤੁਹਾਡੇ ਬੰਧਨਾਂ ਨੂੰ ਆਪ ਪ੍ਰਭੂ ਆਪਣੇ ਹੱਥਾਂ ਦੇ ਨਾਲ ਤੋੜਨ ਜਾ ਰਹੇ ਆ। ਇਹ ਉਹ ਸੁਪਰਨੈਚੁਰਲ ਐਕਟੀਵਿਟੀ ਹੋਣ ਜਾ ਰਹੀ ਆ ਜਿਹੜੀ ਆਪ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦਾ ਆਤਮਾ ਤੁਹਾਡੇ ਕੋਲ ਆਣ ਕੇ ਕਰਨ ਜਾ ਰਿਹਾ ਹੈ। ਹਾਲੇਲੂਇਆ। ਅੱਜ ਦਾ ਦਿਨ ਅਮੇਜ਼ਿੰਗ ਹੈ, ਅੱਜ ਦਾ ਦਿਨ ਵੰਡਰਫੁਲ ਹੈ, ਅੱਜ ਦਾ ਦਿਨ ਜੋਇਫੁਲ ਹੈ, ਆਨੰਦ ਨਾਲ ਭਰਿਆ ਹੋਇਆ ਦਿਨ ਆ, ਕਿਉਂਕਿ ਅੱਜ ਤੁਸੀਂ ਬਹੁਤ ਵੱਡੀਆਂ ਗਵਾਹੀਆਂ ਦੇ ਨਾਲ ਖੜੇ ਹੋਣ ਜਾ ਰਹੇ ਹੋ। ਬਹੁਤ ਵੱਡੀਆਂ ਵੱਡੀਆਂ ਗਵਾਹੀਆਂ ਦੇ ਨਾਲ ਇੱਕ ਗ੍ਰੇਟ ਬ੍ਰੇਕਥਰੂ ਤੁਹਾਡੀ ਲਾਈਫ ਦੇ ਵਿੱਚ ਆਉਣ ਜਾ ਰਿਹਾ ਆ। ਇੱਕ ਬਹੁਤ ਵੱਡਾ ਛੁਟਕਾਰਾ ਤੁਹਾਡੇ ਜੀਵਨ ਦੇ ਵਿੱਚ ਜਿਹੜਾ ਆ ਉਹ ਜਗ੍ਹਾ ਲੈਣ ਜਾ ਰਿਹਾ ਆ। ਅੱਜ ਉਹ ਤਮਾਮ ਬੰਧਨ ਟੁੱਟਣਗੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਬੱਝੇ ਹੋਏ ਮਹਿਸੂਸ ਕਰਦੇ ਹੋ। ਉਹ ਬੰਧਨ, ਅਗਰ ਤੁਸੀਂ ਨਸ਼ੇ ਦੇ ਬੰਧਨ 'ਚ ਬੱਝੇ ਹੋਏ ਮਹਿਸੂਸ ਕਰਦੇ ਆ, ਅੱਜ ਟੁੱਟ ਜਾਏਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੋਂ ਗਾਂਹ ਨੂੰ ਤੁਹਾਡਾ ਨਸ਼ਾ ਕਰਨ ਦਾ ਦਿਲ ਨਹੀਂ ਕਰੂਗਾ। ਅਗਰ ਤੁਹਾਨੂੰ ਲੱਗਦਾ ਤੁਸੀਂ ਵਿਭਚਾਰ ਦੇ ਬੰਧਨ ਵਿੱਚ ਫਸੇ ਹੋਏ ਆ, ਅੱਜ ਵਿਭਚਾਰ ਦਾ ਬੰਧਨ ਵੀ ਟੁੱਟੇਗਾ। ਵਿਭਚਾਰ ਕਰਨ ਨੂੰ ਦਿਲ ਨਹੀਂ ਕਰੂਗਾ, ਪਵਿੱਤਰਤਾਈ ਵਿੱਚ ਬਣੇ ਰਹਿਣ ਦਾ ਦਿਲ ਕਰੂਗਾ। ਹਾਲੇਲੂਇਆ। ਹਰ ਉਹ ਬੰਧਨ, ਅਗਰ ਤੁਹਾਨੂੰ ਲੱਗਦਾ ਕਿ ਮੈਂ ਕਿਸੇ ਚੀਜ਼ ਦਾ ਗੁਲਾਮ ਬਣ ਚੁੱਕਿਆ ਹਾਂ, ਅੱਜ ਤੁਹਾਡੇ ਉੱਤੋਂ ਗੁਲਾਮੀ ਦਾ ਬੰਧਨ ਟੁੱਟੇਗਾ ਔਰ ਤੁਸੀਂ ਆਜ਼ਾਦ ਕੀਤੇ ਜਾਓਗੇ, ਨਜ਼ਾਤ ਪਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਿਉਂਕਿ ਸੱਚੀ ਮੈਂ 1000% ਜਿਹੜਾ ਆ ਸ਼ੋਰ ਆ, ਮੈਂ 1000% ਯਕੀਨ ਕਰਦੀ ਆ ਕਿ ਅੱਜ ਸੱਚੀ ਸੱਚੀ ਇਹ ਹੋਣ ਜਾ ਰਿਹਾ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਿਉਂਕਿ ਅੱਜ ਤੋਂ ਅਗਾਹਾਂ ਨੂੰ ਤੁਹਾਡੇ ਹਾਲਾਤ ਸੇਮ ਨਹੀਂ ਰਹਿਣ ਵਾਲੇ, ਬਹੁਤ ਬੈਸਟ ਹੋਣ ਵਾਲੇ ਆ, ਬਹੁਤ ਵਧੀਆ ਹੋਣ ਵਾਲੇ ਆ। ਕਿਉਂਕਿ ਅੱਜ ਤੁਹਾਡੇ ਅੱਥਰੂ ਪੂੰਝੇ ਜਾ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਅੱਥਰੂ ਜਿਹੜੇ ਤੁਸੀਂ ਦੁੱਖਾਂ 'ਚ ਵਹਾਏ, ਤੁਸੀਂ ਪਰੇਸ਼ਾਨੀਆਂ 'ਚ ਵਹਾਏ, ਤੁਸੀਂ ਘਟੀ ਦਾ ਕਰਕੇ ਵਹਾਏ, ਸ਼ਰਾਪ ਦੇ ਵਿੱਚ ਫਸੇ ਹੋਣ ਕਰਕੇ ਵਹਾਏ, ਸਤਾਏ ਜਾਣ ਦਾ ਕਰਕੇ ਵਹਾਏ, ਅੱਜ ਉਹ ਸਾਰੇ ਹੰਝੂ ਪ੍ਰਭੂ ਨੇ ਕੁੱਪੀ ਵਿੱਚ ਜਮ੍ਹਾਂ ਕਰ ਲਿਆ। ਐਦੋਂ ਗਾਂਹ ਨੋ ਮੋਰ ਟੀਅਰਸ, ਹੋਰ ਹੰਝੂ ਨਹੀਂ ਵਹਾਉਣੇ ਪੈਣਗੇ। ਹਾਲੇਲੂਇਆ, ਹਾਲੇਲੂਇਆ। ਸੋ ਆਓ ਅਸੀਂ ਦੇਖਦੇ ਹਾਂ ਵਿਵਸਥਾ ਸਾਰ ਦੀ ਕਿਤਾਬ, ਉਹਦਾ 28 ਨੰਬਰ ਅਧਿਆਇ, ਉਹਦੀ 13 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਯਹੋਵਾ ਤੁਹਾਨੂੰ ਸਿਰ ਠਹਿਰਾਏਗਾ ਪਰ ਪੂਛ ਨਹੀਂ, ਅਤੇ ਤੁਸੀਂ ਉੱਤੇ ਹੀ ਰਹੋਗੇ ਪਰ ਹੇਠਾਂ ਨਹੀਂ, ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੇ ਹੁਕਮਾਂ ਨੂੰ ਸੁਣੋ ਜਿਹੜੇ ਅੱਜ ਮੈਂ ਤੁਹਾਨੂੰ ਪਾਲਣਾ ਕਰਨ ਲਈ ਦਿੰਦਾ ਹਾਂ। Hallelujah, hallelujah.
ਸੋ ਇੱਥੇ ਅਸੀਂ ਇੱਕ ਚੀਜ਼ ਦੇਖਦੇ ਹਾਂ, ਕਹਿੰਦਾ ਯਹੋਵਾ ਤੁਹਾਨੂੰ ਸਿਰ ਠਹਿਰਾਏਗਾ, ਤੁਹਾਨੂੰ ਉੱਚਾ ਚੱਕੇਗਾ, ਪਰ ਪੂਛ ਨਹੀਂ। ਤੁਹਾਨੂੰ ਪਿੱਛੇ ਨਹੀਂ ਰੱਖੇਗਾ, ਤੁਹਾਨੂੰ ਅੱਗੇ ਰੱਖੇਗਾ, ਹੇਠਾਂ ਨਹੀਂ ਸੁੱਟੇਗਾ, ਡਿੱਗਿਆ ਹੋਇਆਂ ਨੂੰ ਚੁੱਕੂਗਾ। ਪਰ ਉਹਦੇ ਲਈ ਕੀ ਕਰਨਾ ਹੋਊਗਾ? ਕਹਿੰਦਾ ਆਪਣੇ ਪਰਮੇਸ਼ਵਰ ਦੇ ਹੁਕਮਾਂ ਨੂੰ ਸੁਣਨਾ ਤੇ ਮੰਨਣਾ ਹੋਊਗਾ। ਵਿਵਸਥਾ ਸਾਰ ਦੀ ਕਿਤਾਬ ਵਿੱਚ ਬਾਰ-ਬਾਰ ਇਹ ਗੱਲ ਲਿਖੀ ਹੋਈ ਆ। ਕਹਿੰਦਾ ਜੇ ਤੁਸੀਂ ਉਦਾਂ ਕਰੋ ਜਿੱਦਾਂ ਤੁਹਾਡਾ ਪਰਮੇਸ਼ਵਰ ਤੁਹਾਨੂੰ ਕਰਨ ਦੇ ਲਈ ਕਹਿੰਦਾ ਆ, ਇੰਨੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲ ਜਾਣਗੀਆਂ। ਹਾਲੇਲੂਇਆ। ਇੱਥੇ ਵੀ ਇਦਾਂ ਹੀ ਲਿਖਿਆ, ਕਹਿੰਦਾ ਜੇ ਤੁਸੀਂ ਆਪਣੇ ਯਹੋਵਾ ਪਰਮੇਸ਼ਵਰ ਦੇ ਹੁਕਮਾਂ ਨੂੰ ਸੁਣੋ, ਜਿਹੜੇ ਅੱਜ ਕਹਿੰਦਾ ਮੈਂ ਤੁਹਾਨੂੰ ਦੇਣ ਵਾਲਾ ਆ, ਤਾਂ ਜੇ ਤੁਸੀਂ ਉਹਨਾਂ ਦੀ ਪਾਲਣਾ ਕਰੋ, ਮਤਲਬ ਉਹਨਾਂ ਨੂੰ ਮੰਨਣਾ ਵੀ ਸ਼ੁਰੂ ਕਰ ਦੋ, ਤਾਂ ਕਹਿੰਦਾ ਫਿਰ ਉਹ ਤੁਹਾਨੂੰ ਸਿਰ ਠਹਿਰਾਊਗਾ, ਪੂਛ ਨਹੀਂ। ਤੁਸੀਂ ਉੱਤੇ ਰਹੋਗੇ, ਹੇਠਾਂ ਨਹੀਂ। ਪਰਮੇਸ਼ਵਰ ਦੇ ਕੁਝ ਕਾਨੂੰਨ ਆ, ਕੁਝ ਵਿਧੀਆਂ ਆ ਪਰਮੇਸ਼ਵਰ ਦੇ ਦੁਆਰਾ ਠਹਿਰਾਈਆਂ ਹੋਈਆਂ। ਪ੍ਰਭੂ ਜੀ ਨੇ ਸਾਡੇ ਲਈ ਇੱਕ ਲਾਅ ਜਿਹੜਾ ਆ ਉਹ ਬਣਾਇਆ ਹੋਇਆ ਆ। ਜੇਕਰ ਅਸੀਂ ਉਸ ਕਾਨੂੰਨ ਨੂੰ ਨਹੀਂ ਮੰਨਾਂਗੇ, ਉਸ ਕਾਨੂੰਨ ਦੇ ਅਨੁਸਾਰ ਨਹੀਂ ਚੱਲਾਂਗੇ, ਫਿਰ ਸਾਡੇ ਜੀਵਨ ਦੇ ਵਿੱਚ ਨਾ ਆਸ਼ੀਸ਼ ਆ ਸਕਦੀ, ਨਾ ਚਮਤਕਾਰ ਹੋ ਸਕਦਾ। ਅਗਰ ਤੁਸੀਂ ਚਮਤਕਾਰ ਦੇਖਣਾ ਚਾਹੁੰਦੇ ਆ ਜਾਂ ਆਸ਼ੀਸ਼ ਨੂੰ ਪ੍ਰਾਪਤ ਕਰਨਾ ਚਾਹੁੰਦੇ ਆ, ਫਿਰ ਸਾਨੂੰ ਪ੍ਰਭੂ ਦੀ ਵਿਵਸਥਾ ਦੀ ਪਾਲਣਾ ਕਰਨੀ ਪੈਣੀ ਆ, ਪ੍ਰਭੂ ਜੀ ਦੇ ਬਣਾਏ ਹੋਏ ਕਾਨੂੰਨ ਨੂੰ ਪੂਰਾ ਕਰਨਾ ਪੈਣਾ ਆ। ਤੁਸੀਂ ਦੇਖੋ, ਕੁਝ ਲੋਕੀ ਤੁਸੀਂ ਦੇਖਦੇ ਹੋਵੋਗੇ ਜਿਹੜੇ ਮਸੀਹ ਦੇ ਵਿੱਚ ਆ, ਪਰ ਉਹਨਾਂ ਦੇ ਕੋਲੇ ਹੈਲੀਕਾਪਟਰਸ ਆ, ਉਹਨਾਂ ਦੇ ਕੋਲੇ ਪ੍ਰਾਈਵੇਟ ਜੈਟ ਆ, ਉਹਨਾਂ ਦੇ ਕੋਲੇ ਕਾਰਸ ਆ, ਉਹਨਾਂ ਦੇ ਕੋਲੇ ਹੋਰ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਆ, ਜਾਂ ਉਹ ਬਹੁਤ ਵੱਡੇ ਡੋਨਰਸ ਆ, ਬਹੁਤ ਅੱਛੀਆਂ ਬਿਜ਼ਨਸ ਆ, ਬਹੁਤ ਅੱਛੀਆਂ ਟੈਸਟੀਮਨੀਜ਼ ਆ ਉਹਨਾਂ ਦੇ ਕੋਲ। ਦੇਖੋ, ਮਸੀਹ ਵਿੱਚ ਚੱਲਣ ਦਾ ਮਤਲਬ ਇਹ ਨਹੀਂ ਹੈ ਕਿ ਗਰੀਬ ਹੋਣਾ। ਮਸੀਹ ਵਿੱਚ ਜਦੋਂ ਅਸੀਂ ਚੱਲਦੇ ਹਾਂ, ਮਸੀਹ ਵਿੱਚ ਚੱਲਣ ਦਾ ਮਤਲਬ ਆ ਪਰਮੇਸ਼ਵਰ ਦੀ ਵਿਵਸਥਾ ਦੇ ਅਨੁਸਾਰ ਚੱਲਣਾ, ਪ੍ਰਭੂ ਦੇ ਮਨ ਦੇ ਅਨੁਸਾਰ ਚੱਲਣਾ, ਪ੍ਰਭੂ ਜੀ ਦੇ ਹੁਕਮਾਂ ਨੂੰ ਪੂਰਾ ਕਰਨਾ। ਔਰ ਜਦੋਂ ਤੁਸੀਂ ਪ੍ਰਭੂ ਜੀ ਦੇ ਹੁਕਮਾਂ ਨੂੰ ਪੂਰਾ ਕਰੋਗੇ, ਪ੍ਰਭੂ ਦੀ ਵਿਵਸਥਾ ਦੇ ਅਨੁਸਾਰ ਚੱਲੋਗੇ, ਉਹ ਬਰਕਤਾਂ, ਉਹ ਆਸ਼ੀਸ਼ਾਂ, ਉਹ ਚਿੰਨ੍ਹ, ਉਹ ਚਮਤਕਾਰ, ਉਹ ਸੁਰੱਖਿਆ ਦੀ ਬਾੜੀ ਜੋ ਪ੍ਰਭੂ ਨੇ ਆਪਣੇ ਵਚਨ ਦੇ ਵਿੱਚ ਠਹਿਰਾਈ ਆ, ਉਹ ਸਭ ਦੀ ਸਭ ਸਾਡੇ ਜੀਵਨ ਦੇ ਵਿੱਚ ਪੂਰੀ ਹੋਏਗੀ। ਹਾਲੇਲੂਇਆ।